ਬੜਾ ਸਮਾਂ ਪਹਿਲਾਂ ਇੱਕ ਘਣੇ ਜੰਗਲ ਦੇ ਵਿੱਚ ਇੱਕ ਖਤਰਨਾਕ ਸ਼ੇਰ ਰਿਹਾ ਕਰਦਾ ਸੀ। ਜਦੋਂ ਵੀ ਉਹ ਸ਼ਿਕਾਰ ਲਈ ਨਿਕਲਦਾ, ਕਈ ਜਾਨਵਰਾਂ ਨੂੰ ਮਾਰ ਸੁੱਟਦਾ ਸੀ। ਜੰਗਲ ਦੇ ਸਾਰੇ ਜੀਵ ਡਰ ਅਤੇ ਬੇਚੈਨੀ ਵਿੱਚ ਜੀ ਰਹੇ ਸਨ। ਹਰ ਰੋਜ਼ ਕਿਸੇ ਨਾ ਕਿਸੇ ਦਾ ਅੰਤ ਹੋ ਜਾਂਦਾ ਸੀ। ਆਖਿਰ ਇੱਕ ਦਿਨ ਸਭ ਜਾਨਵਰ ਇਕੱਠੇ ਹੋਏ। ਉਹ ਬੋਲੇ, "ਹੇ ਜੰਗਲ ਦੇ ਰਾਜਾ, ਜੇ ਤੁਸੀਂ ਹਰ ਰੋਜ਼ ਇੰਨੇ ਜਾਨਵਰ ਮਾਰਦੇ ਰਹੇ ਤਾਂ ਅਸੀਂ ਸਾਰੇ ਇੱਕ ਦਿਨ ਖਤਮ ਹੋ ਜਾਵਾਂਗੇ। ਕਿਰਪਾ ਕਰਕੇ ਰੋਜ਼ ਇੱਕ ਜਾਨਵਰ ਨੂੰ ਬੁਲਾਇਆ ਕਰੋ, ਉਹ ਖੁਦ ਤੁਹਾਡੀ ਗੁਫਾ ਵਿੱਚ ਆ ਜਾਵੇਗਾ। ਇਸ ਦੇ ਨਾਲ ਤੁਹਾਨੂੰ ਰੋਜ਼ ਭੋਜਨ ਵੀ ਮਿਲੇਗਾ ਅਤੇ ਸਾਨੂੰ ਥੋੜ੍ਹੀ ਰਾਹਤ ਵੀ ਮਿਲੇਗੀ।" ਸ਼ੇਰ ਨੇ ਸੋਚਿਆ, ਬਿਨਾਂ ਮਿਹਨਤ ਦਾ ਸ਼ਿਕਾਰ, ਇਹ ਤਾਂ ਬੜਾ ਵਧੀਆ ਸੌਦਾ ਹੈ। ਉਹ ਤਿਆਰ ਹੋ ਗਿਆ। ਕੁਝ ਦਿਨ ਸਭ ਕੁਝ ਠੀਕ ਚੱਲਿਆ। ਫਿਰ ਇੱਕ ਦਿਨ ਵਾਰੀ ਆ ਗਈ ਇੱਕ ਛੋਟੇ ਜਿਹੇ ਮਾਸੂਮ ਦਿਖਣ ਵਾਲੇ ਪਰ ਬੜੇ ਹੀ ਚਤੁਰ ਖਰਗੋਸ਼ ਦੀ। ਸਾਰੇ ਜਾਨਵਰ ਚਿੰਤਿਤ ਸੀ। ਇੰਨਾ ਛੋਟਾ ਖਰਗੋਸ਼, ਇਹ ਸ਼ੇਰ ਦਾ ਕੀ ਕਰੇਗਾ? ਪਰ ਖਰਗੋਸ਼ ਸ਼ਾਂਤ ਸੀ। ਉਸ ਨੇ ਮਨ ਵਿੱਚ ਸੋਚਿਆ, ਸ਼ੇਰ ਕੋਲ ਤਾਕਤ ਹੈ, ਪਰ ਮੇਰੇ ਕੋਲ ਦਿਮਾਗ ਹੈ। ਉਹ ਜਾਣ ਬੁੱਝ ਕੇ ਸ਼ੇਰ ਦੀ ਗੁਫਾ ਵਿੱਚ ਥੋੜ੍ਹਾ ਦੇਰ ਨਾਲ ਗਿਆ। ਸ਼ੇਰ ਉਸ ਨੂੰ ਵੇਖ ਕੇ ਗੁੱਸੇ ਵਿੱਚ ਦਹਾੜਿਆ, "ਇੰਨੀ ਦੇਰੀ ਕਿਉਂ ਹੋਈ? ਤੂੰ ਮੇਰੀ ਭੁੱਖ ਨਾਲ ਖੇਡ ਰਿਹਾ ਹੈ?" ਖਰਗੋਸ਼ ਨੇ ਡਰਨ ਦਾ ਨਾਟਕ ਕਰਦੇ ਹੋਏ ਕਿਹਾ, "ਮਹਾਰਾਜ, ਮੈਂ ਤਾਂ ਸਮੇਂ 'ਤੇ ਨਿਕਲਿਆ ਸੀ, ਪਰ ਰਸਤੇ ਵਿੱਚ ਮੈਨੂੰ ਇੱਕ ਹੋਰ ਸ਼ੇਰ ਮਿਲਿਆ। ਉਹ ਕਹਿੰਦਾ ਸੀ ਕਿ ਉਹ ਜੰਗਲ ਦਾ ਅਸਲੀ ਰਾਜਾ ਹੈ।" ਇਹ ਸੁਣ ਕੇ ਸ਼ੇਰ ਦਾ ਘਮੰਡ ਚੋਟ ਖਾ ਗਿਆ। ਉਹ ਗਰਜਿਆ, "ਮੈਨੂੰ ਅਜਿਹੇ ਠੱਗ ਦੇ ਕੋਲ ਤੁਰੰਤ ਲੈ ਚੱਲ।" ਖਰਗੋਸ਼ ਉਸ ਨੂੰ ਯੋਜਨਾ ਦੇ ਮੁਤਾਬਿਕ ਇੱਕ ਪੁਰਾਣੇ ਗਹਿਰੇ ਖੂਹ ਕੋਲ ਲੈ ਗਿਆ। ਖੂਹ ਦਾ ਪਾਣੀ ਬਿਲਕੁਲ ਸਾਫ਼ ਸੀ, ਕੱਚ ਵਰਗਾ। ਖਰਗੋਸ਼ ਬੋਲਿਆ, "ਮਹਾਰਾਜ, ਉਹ ਨਕਲੀ ਸ਼ੇਰ ਇੱਥੇ ਹੀ ਰਹਿੰਦਾ ਹੈ।" ਸ਼ੇਰ ਨੇ ਖੂਹ ਦੇ ਵਿੱਚ ਝਾਕ ਕੇ ਦੇਖਿਆ। ਉਸ ਨੂੰ ਪਾਣੀ ਵਿੱਚ ਆਪਣਾ ਹੀ ਪ੍ਰਤੀਬਿੰਬ ਦਿਖਾਈ ਦਿੱਤਾ, ਪਰ ਉਸ ਨੇ ਸੋਚਿਆ ਕਿ ਕੋਈ ਦੂਜਾ ਸ਼ੇਰ ਉਸ ਨੂੰ ਚੁਣੌਤੀ ਦੇ ਰਿਹਾ ਹੈ। ਉਹ ਜ਼ੋਰ ਨਾਲ ਦਹਾੜਿਆ ਅਤੇ ਪਾਣੀ ਵਿੱਚ ਉਸ ਦੀ ਦਹਾੜ ਗੂੰਜ ਕੇ ਵਾਪਸ ਆਈ, ਜਿਵੇਂ ਉਹ ਦੂਜਾ ਸ਼ੇਰ ਜਵਾਬ ਦੇ ਰਿਹਾ ਹੋਵੇ। ਗੁੱਸੇ ਵਿੱਚ ਅੰਨ੍ਹਾ ਹੋਇਆ ਸ਼ੇਰ ਚਿੱਲਾਇਆ, "ਮੈਂ ਦਿਖਾਉਂਦਾ ਹਾਂ ਅਸਲੀ ਰਾਜਾ ਕਿਸ ਨੂੰ ਕਹਿੰਦੇ ਹਨ!" ਅਤੇ ਉਹ ਛਾਲ ਮਾਰ ਕੇ ਸਿੱਧਾ ਖੂਹ ਦੇ ਵਿੱਚ ਕੁੱਦ ਪਿਆ। ਖੂਹ ਬੜਾ ਗਹਿਰਾ ਸੀ, ਲਹਿਰਾਂ ਤੇਜ਼ ਸਨ। ਸ਼ੇਰ ਉੱਥੇ ਹੀ ਡੁੱਬ ਕੇ ਮਰ ਗਿਆ।